ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜਾਨਾ ਲੱਗ ਰਹੀਆਂ ਗੱਤਕਾ ਕਲਾਸਾਂ ਪਿੰਡ ਬੱਗਾ,
ਦੋਨੋਂ ਬਾਹਾਂ ਚਲਾਓ, ਪੈਰ ਖੋਲ੍ਹਣੀ, ਚੱਲ।
ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦੁਆਰਾ ਬੋੜੀ ਸਾਹਿਬ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ 'ਚ ਚੱਲ ਰਹੀਆਂ ਕਲਾਸਾਂ। ਅਕਾਲ। ਸੋ ਬੇਨਤੀ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਭੇਜਿਆ ਕਰੋ। ਪਿੰਡ ਬੱਗਾ ਗੁਰਦੁਆਰਾ ਬੋੜੀ ਸਾਹਿਬ ਤੇ ਗੁਰਦੁਆਰਾ ਟਾਹਲੀ ਸਾਹਿਬ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਦੀਵਾਨ ਹਾਲ 'ਚ ਉੱਥੇ ਕਲਾਸਾਂ ਲੱਗਦੀਆਂ ਨੇ।
ਅੱਗੇ ਤੋਂ ਨਾ ਕਰਿਆ ਕਰ।
ਉਹ ਲਾਗੇ ਬੰਨੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਟਾਹਲੀ ਸਾਹਿਬ ਜ਼ਰੂਰ ਭੇਜਿਆ ਕਰੋ, ਕਾਫੀ ਪਿੰਡ ਲੱਗਦੇ ਆ।
ਪਤਾ ਲੱਗ ਜਾਂਦਾ ਕੀ ਹੈ। ਇੱਥੇ ਰੱਖ ਲਾ, ਇੰਜ ਕਰ, ਇੱਥੇ ਰੱਖ ਲੈ।
ਸੋ ਚੜ੍ਹਦੀ ਕਲਾ, ਗੁਰੂ ਸਾਹਿਬ ਕਿਰਪਾ ਕਰਨ।
ਇੱਥੇ ਆਵੇ, ਹਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਤ ਅੰਦਰ ਨੂੰ, ਬਾਂਹ ਖੁੱਲੀ ਕਰ ਛੋਟੀ ਵਾਲੀ। ਹਾਂ।
ਅਕਾਲ।